ਆ ਸਾਡੀ ਜਿੰਦ ਹੈ মিডিਆ ਸਾਡੀ ਜਾਨ ਹੈ ਪੈਰਾਂ ਥੱਲੇ ਅੱਗ ਮਚਾ ਦਿਆਗੇ ਅੱਗ ਜੇ ਤੁਸੀਂ ਆਪਣੀ ਇਸ ਹਰਕਤਾਂ ਤੋਂ ਬਾਜ਼ ਨਾ ਹੈ ਅਸੀਂ ਤੁਹਾਡੇ ਨਾਲ ਵਾਦਾ ਕਰਦੇ ਪੱਤਰਕਾਰ ਸਾਥੀਓ ਅਸੀਂ ਸਾਰੇ ਤੁਹਾਡੇ ਨਾਲ ਅਸੀਂ ਡਟ ਕੇ ਖੜੇ ਆ ਮਾਨ ਸਾਹਿਬ ਤੂੰ ਛਾਸੀ ਦਾ ਹੈ ਨਹੀਂ ਤੂੰ ਚੁਟਕਲੇ ਜਾਣਦਾ ਸੀ ਤੈਨੂੰ ਛਾਸੀ ਲੋਕਾਂ ਨੇ ਬਣਾਤਾ ਤੈਨੂੰ ਕੁਰਸੀ ਵੀ ਉਹ ਦੇਤੀ ਜਿਹੜੇ ਤੂੰ ਜੋਗ ਦੀ ਸੀ ਜੇ ਤੁਸੀਂ ਆਇਆ ਪੱਤਰਕਾਰਾਂ ਵਾਸਤੇ ਕੱਟ ਕਰਨਾ ਤਾਂ ਬਰਨਾਲੇ ਦੀ ਮੰਡੀ ਚੁਣ ਕੇ ਦੇਖੋ ਇੱਕ ਦਿਨ ਉੱਥੇ ਕਰਕੇ ਦੇਖੋ ਕੱਟ ਉੱਥੇ ਦਿਖੂਗਾ 900 ਤੋਂ ਅੰਕੜੇ ਨਹੀਂ ਲੱਗਣੇ ਵੀ ਸੈਂਕੜੇ ਨੇ ਹਜ਼ਾਰ ਨੇ ਲੱਖ ਨੇ ਕਿੰਨੇ ਨੇ ਪੱਤਰਕਾਰਾਂ ਦੇ ਪਰਚਾ ਦੇ ਖਿਲਾਫ ਅੱਜ ਹੜ ਬਾਂ ਅੰਗੁੱਠੇ ਬਹਾਦਰ ਲੋਕੋ ਸੌਣਦੇ ਹੋਏ ਆਸ ਕਰਦੇ ਸੀ ਕਿ ਤੁਸੀਂ ਹਰ ਜ਼ਬਰਦਸਤ ਮੂੰਹ ਤੋੜਵਾ ਜਵਾਬ ਦੇਣ ਵਾਸਤੇ ਕਿਵੇਂ ਹਾਕਮਾਂ ਦੀ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰਨਾ ਜਾਣਦੇ ਹੋ ਇਹ ਆਸਾਂ ਸੀ ਤੁਹਾਡੇ ਕੋਲ ਇਹ ਆਸਾਂ ਭਜੀਆਂ ਕਿੱਥੋਂ ਨੇ ਇਹ ਆਸਾਂ ਭਜਾਈਆਂ ਕਿੰਨਾ ਨੇ ਇਹਨੂੰ ਜੇ ਜ਼ਿਕਰ ਕਰ ਲਈਏ ਤੇ ਹਾਕਮਾਂ ਦੀਆਂ ਉਹ ਨੀਤੀਆਂ ਜਿਹੜੀਆਂ ਹਰ ਰੋਜ਼ ਸੱਤ ਸਮੁੰਦਰੋਂ ਪਾਰ ਘੜੀਆਂ ਜਾਦੀਆਂ ਨੇ ਨਵੀਆਂ ਤੋਂ ਨਵੀਆਂ ਉਹ ਸਾਡੇ ਲੋਕਾਂ ਦਾ ਕਿਵੇਂ ਘਾਣ ਕਰ ਰਹੀਆਂ ਨੇ ਕਿਵੇਂ ਨੁਕਸਾਨ ਕਰ ਰਹੀਆਂ ਨੇ ਕਿਵੇਂ ਸਾਡੇ ਲੋਕਾਂ ਦੀ ਪ੍ਰਤੀ ਦਿਨ ਆਮਦਨ ਘਟਦੀ ਜਾ ਰਹੀ ਹੈ ਇਹ ਸਾਰੀ ਜਾਣਕਾਰੀ ਸਾਨੂੰ ਇਹਨਾਂ ਸਾਥੀਆਂ ਨੇ ਦਿੱਤੀ ਹੈ ਇਹ ਸਾਰੀ ਜਾਣਕਾਰੀ ਕਿ ਸੰਸਾਰ ਦੇ ਵਿੱਚ ਸਾਮਰਾਜੀ ਮੋਰਤ ਪਛੜੇ ਮੁਲਕਾਂ ਨੂੰ ਦੱਬ ਕੇ ਕਿਵੇਂ ਰੱਖਦੇ ਆ ਤੇ ਸ਼ਰਮਾਇਦਰ ਕਾਰਪੋਰੇਟਾਂ ਦਾ ਪੱਕ ਪੂਰਨ ਵਾਸਤੇ ਮਨਰੇਗਾ ਵਰਗੇ ਕਾਨੂੰਨ ਦੇ ਵਿੱਚ ਸੁਧਾ ਕਿਵੇਂ ਕਰਦੇ ਆ ਤੇ ਲੇਬਰ ਚਾਰਪੋਰਟਾਂ ਦੇ ਵਿੱਚ ਕਿਹੜੀਆਂ ਗੱਲਾਂ ਗਲਤ ਨੇ ਕਿਹੜੀਆਂ ਮਜ਼ਦੂਰਾਂ ਦਾ ਘਾਣ ਕਰ ਰਹੀਆਂ ਨੇ ਕਿਹੜੀਆਂ ਲੈਂਡ ਪੂਲਿੰਗ ਪਾਲਸੀ ਦੇ ਨਾਲ ਜ਼ਮੀਨਾਂ ਖੋਹਣ ਦੀ ਗੱਲ ਕਰਦੀਆਂ ਨੇ ਸਾਨੂੰ ਇਹਨਾਂ ਸਾਥੀਆਂ ਤੋਂ ਪਤਾ ਲੱਗਦਾ ਹੈ ਇਹੀ ਦੱਸਦੇ ਦੇ ਬੀ ਆ ਕੀ ਚੀਜ਼ ਹੈ ਕੀ ਗੱਲ ਹੈ ਦਿੱਲੀ ਅੰਦੋਲਨ ਦੇ ਇੱਥੇ ਬਹੁਤ ਸਾਰੇ ਤੁਸੀਂ ਗੀਤ ਗਾਉਨੇ ਹੋ ਪ੍ਰਭੂ ਅਸੀਂ ਇਹ ਸਮਝਦੇ ਹਾਂ ਕਿ ਦਿੱਲੀ ਅੰਦੋਲਨ ਦੇ ਵਿੱਚ ਅਸੀਂ 1 ਸਾਲ ਰਹੇ ਹਾਂ ਨੈਸ਼ਨਲ মিডিਆ ਸਾਡੇ ਪੱਖਾ ਨੈਗੇਟਿਵ ਪੱਖਾ ਨੂੰ ਬਹੁਤ ਛੇਤੀ ਜਾਗਰ ਕਰਦਾ ਸੀ ਜੇ ਦਿੱਲੀ ਅੰਦੋਲਨ ਦੀ ਕਾਮਯਾਬੀ ਹੋਈ ਹੈ ਦਿੱਲੀ ਅੰਦੋਲਨ ਦੇ ਵਿੱਚ ਜਨਤਾ ਦਾ ਸਮਰਥਨ ਮਿਲਿਆ ਜੇ ਦਿੱਲੀ ਦਿੱਲੀ ਅੰਦੋਲਨ ਦੇ ਵਿੱਚ ਬਾਹਰ ਬੈਠੇ ਲੋਕਾਂ ਨੇ ਸਾਡਾ ਸਾਥ ਦਿੱਤਾ ਜੇ ਦਿੱਲੀ ਅੰਦੋਲਨ ਦੁਨੀਆ ਦੇ ਵਿੱਚ ਇੱਕ ਇਤਿਹਾਸਕ ਅੰਦੋਲਨ ਬਣਿਆ ਦਾ ਇਹਨਾਂ ਸਾਥੀਆਂ ਦੇ ਸਹਿਯੋਗ ਦੇ ਨਾਲ ਬਣਿਆ ਪ੍ਰਭੂ ਹੁਣ ਸਵਾਲ ਇਹ ਹੈ ਕਿ ਪੱਤਰਕਾਰਾਂ ਨੇ ਸਿਰਫ ਇਹਦਾ ਕਿ ਸਵਾਲ ਕੀਤਾ ਵੀ ਤੁਹਾਡਾ ਹੈਲੀਕਾਪਟਰ ਮੁੱਖ ਮੰਤਰੀ ਸਾਹਿਬ ਇਹਨੂੰ ਵਰਤ ਕੌਣ ਰਿਹਾ ਹੈ ਇਹਦਾ ਤੇਲ ਕਿੱਥੋਂ ਪਾਉਂਦੇ ਹੋ ਇਹ ਕਿਹਦਾ ਹੈਲੀਕਾਪਟਰ ਹੈ ਕਿਹਦੀ ਖਾਤਰ ਲੋਕਾਂ ਲਈ ਦਿੱਤਾ ਤੇ ਕਿਹਦੀ ਖਾਤਰ ਵਰਤਿਆ ਜਾਂਦਾ ਹੈ ਇੱਕ ਇੰਨੀ ਕੁ ਗੱਲ ਹੀ ਕਹੀ ਸੀ ਗੱਲ ਲੱਗ ਗਈ ਗੁਰਸੱਨ ਭਾਜੀ ਕਹਿੰਦੇ ਹੁੰਦੇ ਵੀ ਗੱਲ ਹੀ ਉਹ ਕੀ ਹੋਈ ਜਿਹੜੀ ਲੱਗੇ ਨਾ ਤੇ ਜੇ ਗੱਲ ਰੱਖਦੀ ਐ ਤੇ ਸਾਨੂੰ ਤਾਂ ਮਾਣ ਹੈ ਸਾਥੀਓ ਸੋਨੇ ਤੇ ਪਰਚੇ ਹੋਏ ਨੇ 10 ਬੰਦੇ ਦੇ ਸੁਣਤਾ ਮਾਣ ਮਹਿਸੂਸ ਹੋਣਾ ਚਾਹੀਦਾ ਏ ਕਿ ਪੱਤਰਕਾਰ ਦੀ ਕਿਸੇ ਗਲਤ ਗੱਲ ਤੇ ਤੁਸੀਂ ਉਗੜ ਰੱਖੀ ਤੇ ਉਹਨੇ ਤੁਹਾਡੇ ਤੇ ਪਰਚੇ ਕੀਤੇ ਬਾਈ ਕੌਣ ਜਾਣਦਾ ਸੀ ਸੋਨੇ ਦਾ ਪੱਤਰਕਰਨ ਆ ਗਾਣੇ ਕੀ ਕਾ ਜਾਉਣੇ ਸੁਣੂ ਗਾ ਰਹੇ ਨੇ ਲੋਕਾ ਕਿ ਕਿਸੇ ਨੇ ਪੰਜਾਬ ਦੀ ਆਵਾਜ਼ ਨੂੰ ਬਲੱਡ ਕੀਤਾ ਏ ਗਾ ਰਹੇ ਨੇ ਲੋਕਾ ਕਿ ਹੜਾ ਨਾਲ ਲੋਕ ਮਰ ਰਹੇ ਨੇ ਆਹ ਦੇਖੋ ਆ ਤੇਰਾ ਬੱਬਾ ਨਾਨਕ ਦੇ ਲੋਕ ਅਜਨਾੜਾ ਦੇ ਲੋਕ ਡਰ ਡਰ ਦੇ ਲੋਕ ਫਿਰੋਜ਼ਪੁਰ ਤੇ ਫਾਜ਼ਲਕਾ ਦੇ ਲੱਕ ਦੇ ਵਿੱਚ ਹੜਾ ਨਾਲ ਮਰ ਰਹੇ ਲੋਕ ਨੇ ਤੇ ਤੇਰਾ ਕੇਂਦਰੀਵਾਲ बार-बार ਲੋਕਾਂ ਦੇ ਵਿੱਚ ਦੂਜੇ ਸਟੇਟਾਂ ਵਿੱਚ ਗਾਉਂਦਾ ਫਿਰਦਾ ਹੈ ਕਿ 20000 ਰੁਪਏ ਲੋਕਾਂ ਦੇ ਕਿਸਾਨਾਂ ਦੇ ਖਾਤੇ 'ਚ ਅਸੀਂ ਪਾ ਵੀ ਆਏ ਆ ਜਿਹੜੇ ਅੱਜ ਤੱਕ ਨਹੀਂ ਪਏ ਇਸ ਕਰਕੇ ਜਿਹੜਾ মিডিਆ ਹੈ মিডিਆ ਦਾ ਰੜਤਣਾ ਬਹੁਤ ਜ਼ਰੂਰੀ ਆ ਤੇ মিডিਆ ਨੂੰ ਰੜਕਮੀ ਗੱਲ ਕਰਨੀ ਚਾਹੀਦੀ ਹੈ ਤੁਸੀਂ ਕਹਿ ਰਹੇ ਹੋ ਵੀ ਇਹ ਜਮੂਰੀਆ ਦਾ ਦੇਸ਼ ਇਹ ਬਹੁਤ ਵੱਡਾ ਜਮੂਰੀਆ ਦਾ ਲੋਕਰਾਜੀ ਦੇਸ਼ ਹੈ ਇੱਥੇ ਕੋਈ ਵੀ ਆਪਣੀ ਗੱਲ ਕਹਿ ਸਕਦਾ ਹੈ ਪਰ ਤੁਸੀਂ ਜ਼ੁਬਾਨਾਂ ਬੰਦ ਕਰਨ ਦੀ ਗੱਲ ਕਰਦੇ ਹੋ ਸੋਨੂੰ ਘਰੋਂ ਬਾਹਰ ਨਿਕਲਣਾ ਔਖਾ ਹੋ ਜੂ ਸਾਥੀ ਘਰੋਂ ਬਾਹਰ ਨਿਕਲਣਾ ਔਖਾ ਹੋ ਜੂਗਾ ਕਿਉਂਕਿ ਸੋਡੇ ਚ ਕੋਈ ਫਰਕ ਨਹੀਂ ਹੈ ਤੁਸੀਂ ਆਮ ਆਦਮੀ ਨਹੀਂ ਇੱਥੇ ਇੱਕ ਸਾਥੀ ਕਹਿ ਕੇ ਗਿਆ ਵੀ ਗਹਾਨੂੰ ਇਹਨਾਂ ਨੂੰ ਨਕਤੇ ਵੇਚ ਲਿਆ ਹੋ। ਉਹ ਜਿਹੜਾ ਗਾਹਾਂ ਨੂੰ ਲਿਆਉਂਗੇ ਇਹਨਾਂ ਦਾ ਅਗਲਾ ਸਿਰਾ ਹੋਊਗਾ ਉਹ ਜਿਹੜੇ ਤੂੰ ਪਹਿਲਾਂ ਸੀ ਕੱਟ ਬਈ ਉਹ ਵੀ ਨਹੀਂ ਸੀ। ਇਹ ਸਾਰੇ ਦੇ ਸਾਰੇ ਇੱਕੋ ਜਾਤ-ਕੋਤ ਦੇ ਇਹਨਾਂ ਸਾਰਿਆਂ ਨੇ ਸੱਤ ਸਮੁੰਦਰੋਂ ਪਾਰ ਬੈਠੇ ਲੋਕਾਂ ਦੀਆਂ ਨੀਤੀਆਂ ਲਾਗੂ ਕਰਨੀਆਂ ਨੇ। ਨਮਿਆ ਆਰਥਿਕ ਨੀਤੀਆਂ ਦੇ ਤਹਿਤ ਕਹੜਾ ਤੇਜ਼ ਕੀਤਾ ਜਾ ਰਿਹਾ ਹੈ। ਸਾਰਾ ਜਨਤਕ ਖੇਤਰ ਕਾਰਪੋਰੇਟਾਂ ਦੇ ਹਵਾਲੇ ਹੋ ਗਿਆ। ਰੇਲ ਗੱਡੀਆਂ ਕੋਲੇ ਦੀਆਂ ਖਾਣਾ ਹਵਾਈ ਅੱਡੇ بندرگاہਾਂ ਇਹਨਾਂ ਨੇ ਕਾਰਪੋਰੇਟ ਦੇ ਹਵਾਲੇ ਕਰਤੀਆਂ। ਆ ਸਾਰਾ ਪਬਲਿਕ ਬਿਜਲੀ ਬੋਰਡ ਆ ਵਿਦਿਆ ਸੇਖ ਸਹੂਲਤਾਂ ਵਰਗੀਆਂ ਸਾਰਾ ਪਬਲਿਕ ਸੈਕਟਰ ਦੇ ਹਵਾਲੇ ਕਰਕੇ ਆ ਮੰਦਰੀਗਾ ਵਾਲਾ ਤੋਂ ਮੰਦਰੀਗਾ ਖੋਲਿਆ ਮਜ਼ਦੂਰਾਂ ਤੋਂ ਆ ਕੁਝ ਰੋਜ਼ਗਾਰ ਖੋਲਿਆ ਤੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੀ ਤਿਆਰੀ ਕੀਤੀ ਜਾਂਦੇ ਨੇ ਇਹ ਸਾਰਾ ਕਿੱਥੋਂ ਆ ਰਿਹਾ ਹੈ ਇਹ ਕੌਣ ਕਰ ਰਿਹਾ ਹੈ ਇਹ ਸਾਨੂੰ ਸਾਰੇ মিডিਆ ਵਾਲੇ ਸਾਥੀਆਂ ਨੂੰ ਵੀ ਪਤਾ ਲੱਗਦਾ ਹੈ ਉਮਰਖਾਲ ਵੀ ਗੱਲ ਕਰਦੇ ਰਹੇ ਤੇ ਉਮਰਖਾਲ ਇੱਕ ਵਿਦਿਆਰਥੀ ਹੈ ਮੇਰੇ ਯਾਦ ਹੈ 10 ਦਸੰਬਰ ਨੂੰ ਅਸੀਂ ਆ ਬੁੱਧੀ ਜੀਵਿਆਂ ਦੇ ਦਿਨਾਂ ਦੇ ਵਾਸਤੇ ਨਾ ਦਿੱਲੀ ਦੇ ਵਿੱਚ ਕਰੇਲੀ ਕੀਤੀ ਮੋਰਚਾ ਇੱਕ ਦਿਨ ਦਾ ਸੀ ਉਹ ਜਦੋਂ ਦਿਨ ਮਨਾ ਰਹੇ ਸੀ ਨੈਸ਼ਨਲ মিডিਆ ਸਾਨੂੰ ਕਹਿਣ ਲੱਗਾ ਅਰਬਨ ਨਕਸਰੀਏ ਨੇ ਉਮਰ ਖਾਨ ਦਾ ਅਕਸਰੀਆ ਉਹਦੀ ਮਦਦ ਕਰਦੇ ਨੇ ਇਹ ਖਾਲਸਤਾਨੀਆਂ ਨੇ ਇਹ ਪਾਕਿਸਤਾਨੀਆਂ ਨੇ ਪਤਾ ਨਹੀਂ ਕਿਹੜਾ ਕਿਹੜੇ ਸ਼ਬਦ ਸਾਡੀ ਖਤਰਨਾ ਨੇ ਬੋਲੇ ਭਰਾਵੋ ਇਸ ਕਰਕੇ ਇਹ ਗੱਲਾਂ ਨੇ ਜਿਹੜੀਆਂ ਇਹ ਇਹਨਾਂ ਨੇ ਕਰਕੇ মিডিਆ ਦੀ ਜ਼ੁਬਾਨ ਬੰਦ ਕਰਕੇ ਇਹਨਾਂ ਦਾ ਇਹ ਭਲੇਖਾ ਹੈ ਸ਼ਾਇਦ ਪੰਜ ਛਤ ਪੱਤਰਕਾਰਾਂ ਦੇ ਪਰਚੇ ਦਰਜ ਕਰਕੇ ਅੰਦਰ ਕਰ ਦਿਆਗੇ ਤੇ ਇੱਥੇ ਕੋਈ মিডিਆ ਵਾਲਾ ਨਹੀਂ ਬੋਲੂਗਾ ਇਹ ਤਾਂ ਠੀਕ ਹੈ ਪ੍ਰਭੂ ਡਾਂਗ ਦੇ ਨਾਲ ਤਾਂ ਅੱਜ ਤੱਕ মিডিਆ ਵਾਲੇ ਕਦੇ ਚੁੱਪ ਹੋਏ ਨਹੀਂ ਦੂਜਾ ਦਾ ਸੋਡਾ ਚੱਲਦਾ ਉਹ ਤੁਸੀਂ ਚਲਾ ਕੇ ਦੇਖਿਆ ਉਹ ਇੱਕ ਬਹੁਤ ਥੋੜਾ ਹਿੱਸਾ ਹੈ ਜਿਹਦੇ ਤੇ ਤੁਸੀਂ ਉਹ ਦਾਾ ਚਲਾਤਾ ਉਹ ਪੈਸੇ ਦਾ ਦਾਾ ਸੋਡਾ ਚੱਲਦਾ ਤੁਸੀਂ ਖਰੀਦੋ ਵਿਰੋਧ ਕਰ ਦਿਓ মিডিਆ ਦੀ ਉਹ মিডিਆ ਨੂੰ ਤੁਸੀਂ ਖਰੀਦ ਲੈਨੇ ਹੋ ਉਹ ਚੁੱਪ ਕਰ ਜਾਂਦਾ ਛੋਟੀ ਭਾਸ਼ਾ ਬੋਲਦਾ ਬਹੁਤਾ ਛੋਟੇ ਖਰਾਬ ਨਹੀਂ ਬੋਲਦਾ ਪਰ ਜਿਨ੍ਹਾਂ ਦੀ ਗੈਰਤ ਜਿਉਂਦੀ ਹੈ ਜਿਨ੍ਹਾਂ ਨੂੰ ਹਾਕਮਾਂ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨੀ ਹੁੰਦੀ ਹੈ ਉਹਨਾਂ ਡਿੱਗ ਸਕਦੇ ਨੇ ਨਾ ਚੁੱਕ ਸਕਦੇ ਨੇ ਨਾ ਜ਼ੁਲਮ ਦੀ ਜ਼ਬਾਨ ਬਾਹਰ ਹੁੰਦੀ ਹੈ ਨਾ ਛੋਟੇ ਜੇਲਾ ਦੇ ਵਿੱਚ ਬੰਦ ਹੁੰਦੀ ਹੈ ਆ ਸਾਰਾ ਲੋਕਾਂ ਦਾ ਹੜ ਉਹਨਾਂ ਦੇ ਨਾਲ ਖੜਾ ਹੈ ਤੁਹਾਡਾ ਭਲੇਖਾ ਦੂਰ ਕਰਦਿਆਂ ਕਿ ਪੈਰਾਂ ਥੱਲੇ ਅੱਗ ਮਚਾ ਦੇਾਂਗੇ ਅੱਗ ਜੇ ਤੁਸੀਂ ਆਪਣੀ ਇਸ ਹਰਕਤ ਦਾ ਬਾਜ਼ ਨਾ ਹੈ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਪੱਤਰਕਾਰ ਸਾਥੀਓ ਅਸੀਂ ਸਾਰੇ ਤੁਹਾਡੇ ਨਾਲ ਅਸੀਂ ਡਟ ਕੇ ਖੜੇ ਆ ਤੁਸੀਂ ਕਿਸੇ ਵੀ ਗਲਤੀ ਚ ਤੋਂ ਬਗੈਰ ਸੱਚ ਕਹਿਣ ਤੋਂ ਬਿਨਾਂ ਡਰਨਾ ਨਹੀਂ ਆ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਦੀ ਇੱਕ ਰਵਾਇਤ ਪਾਈ ਹੋਈ ਰਵਾਇਤ ਹੈ ਕਿ ਜਦੋਂ ਵੀ ਕਿਸੇ ਇੱਕ ਸਾਥੀ ਦੇ ਕਿਸੇ ਕਿਸਾਨਤਾ ਤੇ ਕਿਸੇ ਇੱਕ ਜਥੇਬੰਦੀ ਤੇ ਕਿਸੇ ਇੱਕ ਆਧਾਰੇ ਦੇ ਉੱਤੇ ਫਾਕਮਾ ਦਾ ਅਟੈਕ ਹੁੰਦਾ ਅਸੀਂ ਸਿਰ ਜੋੜ ਕੇ ਸਾਰੇ ਇਕੱਠੇ ਹੋ ਕੇ ਤੁਹਾਡੇ ਐ ਹਮ ਹਮ ਆ ਕੇ ਆਉਂਦੇ ਆ ਅੱਜ ਸਾਡੀ ਸੂਚਕਤ ਮੋਰਤਾ ਪੰਜਾਬ ਦੀ ਮੀਟਿੰਗ ਰੱਖੀ ਹੋਈ ਸੀ ਬਹੁਤ ਅਮਰਜੈਂਸੀ ਮੀਟਿੰਗ ਉਹ ਅਸੀਂ ਕੈਨਸਲ ਕਰਕੇ ਆਏ ਆ ਤੇ ਉਹ ਕਰਕੇ ਜੋਰ ਨਾਲ ਆਏ ਆ ਤੇ ਅੱਗੇ ਵੀ ਜਿਹੜੀ ਕਾਲ ਦਿਓਗੇ ਥੋੜਾ ਜਿਹਾ ਸੰਭਲ ਕੇ ਵੀ ਆਹ ਭਾਈ ਜਗਾ ਜੁਗਾ ਥੋੜੀ ਜੈਗੀ ਛੋਟੀ ਆਹ ਦੇਖ ਲਓ ਕਿਤੇ ਬੰਨ ਬੰਦੇ ਬੈਠਣ ਬੁੱਠਣ ਨੂੰ ਥਾਂ ਨਹੀਂ ਹੈ ਥੋੜਾ ਜਿਹਾ ਭਾਈ ਸਾਹਿਬ ਕੋਈ ਵੱਡਾ ਚੋੜਾ ਥਾਂ ਚੁਣ ਲਿਆ ਕਰੋ ਜੇ ਤੁਸੀਂ ਆਏ ਪੱਤਰਕਾਰਾਂ ਵਾਸਤੇ ਕੱਟ ਕਰ ਲੈ ਤਾਂ ਬਰਨਾਲੇ ਦੀ ਮੰਡੀ ਚੁੜ ਕੇ ਦੇਖੋ ਇੱਕ ਦਿਨ ਉੱਥੇ ਕਰਕੇ ਦੇਖੋ ਕੱਟ ਉੱਥੇ ਦਿਖੂਗਾ ਨਾ ਸੋਦੋ ਅੰਕੜੇ ਨਹੀਂ ਲੱਗਣੇ ਵੀ ਸੈਂਕੜੇ ਨੇ ਹਜ਼ਾਰ ਨੇ ਲੱਖ ਨੇ ਕਿੰਨੇ ਨੇ ਬਹੁਤ ਸਾਰੇ ਦੱਜ ਵੀ ਕਹੀ ਜਾਂਦੇ ਨੇ ਲੱਖਾਂ ਦਾ ਇਕੱਠਾ ਤੂੰ ਦਾ ਇਕੱਠ ਲੁਕ ਗਿਆ ਤੁਸੀਂ ਜਗਾ ਨਹੀਂ ਦੇ ਸਕੇ ਜਾਂ ਦੋਨੇ ਸੜਕਾ ਰੋਕ ਲੈਣੇ ਅਸਿਆ ਇਸ ਕਰਕੇ ਜੋਕ ਕੀਤਾ ਤੁਸੀਂ ਠੀਕ ਕੀਤਾ ਪਰ ਅਸੀਂ ਹਾਕਮਾਂ ਨੂੰ ਇੱਕ ਗੱਲ ਅਸਤ ਦੇਲ ਚ ਕਹਿਣਾ ਚਾਹੁੰਦੇ ਆ ਇਹ ਕੰਧ ਤੇ ਲਿਖਿਆ ਪੜ ਲਓ ਪ੍ਰਭੂ ਮਾਛਾ ਤੂੰ ਸ਼ਾਸਕ ਦਾ ਹੈ ਨਹੀਂ ਤੂੰ ਚੁਟਕਲੇ ਜਾਣਦਾ ਸੀ ਤੈਨੂੰ 80 ਲੋਕਾਂ ਨੇ ਬਣਾਤਾ ਤੈਨੂੰ ਕੁਰਸੀ ਵੀ ਉਹ ਦੇਤੀ ਜਿਹਦੇ ਤੂੰ ਯੋਗ ਨਹੀਂ ਸੀ ਤੇ ਤੇਰੇ ਦਾ ਅਸੀਂ ਬਿਆਨਾਂ ਨੂੰ ਦੇਖਿਆ ਤੇ ਮੀਡੀਆ ਚੌਥਾ ਥੰਮ ਹੈ ਮੀਡੀਆ ਤੋਂ ਬਿਨਾਂ ਲੋਕ ਜਿਉ ਨਹੀਂ ਸਕਦੇ ਮੀਡੀਆ ਤੋਂ ਬਿਨਾਂ ਹਾਕਮ ਠੀਕ ਚੱਲ ਨਹੀਂ ਸਕਦੇ ਫਿਰ ਉਹੀ ਮੀਡੀਏ ਨੂੰ ਅੱਜ ਤੂੰ ਜੇਲਾ ਚ ਡੱਕਣ ਦੀ ਤਿਆਰੀ ਕਰ ਰਿਹਾ ਹੈ ਇਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ ਕੰਨ ਤੇ ਲਿਖਾ ਪੜ ਲੈ ਜੇ ਬਾਜਨਾ ਆਇਆ ਤਾਂ ਸੜਕਾਂ ਤੋਂ ਕਾਫਲੇ ਝੱਲੇ ਨਹੀਂ ਜਾਣੇ ਪੰਜਾਬ ਨੇ ਇਸ ਦਿਸ਼ਾ ਨੂੰ ਤੁਰਨਾ ਤੇ ਪੂਰਾ ਪੰਜਾਬ ਮੀਡੀਆ ਦੀ ਪਿੱਠ ਤੇ ਹੈ ਕਿਉਂਕਿ ਮੀਡੀਆ ਸਾਡੀ ਜਿੰਦ ਹੈ ਮੀਡੀਆ ਸਾਡੀ ਜਾਨ ਹੈ ਮੀਡੀਆ ਸਾਡੀ ਆਵਾਜ਼ ਹੈ ਅਸੀਂ ਮੀਡੀਆ ਤੋਂ ਬਿਨਾਂ ਅੰਦੋਲਨ ਨੂੰ ਗਾੜੀ ਤੋਰ ਸਕਦੇ ਇਸ ਦਾਅਵੇ ਨਾਲ ਕਿ ਅਸੀਂ ਇਹਨਾਂ ਦੀ ਆਜ਼ਾਦੀ ਨੂੰ ਆਂਝ ਨਹੀਂ ਔੜ ਦੇਵਾਂਗੇ ਕਿਉਂਕਿ ਇਹਨਾਂ ਦੀ ਆਜ਼ਾਦੀ ਦੇ ਵਿੱਚ ਸਾਡੀ ਆਜ਼ਾਦੀ ਪਈ ਹੈ ਤੁਹਾਡਾ ਬਹੁਤ ਬਹੁਤ ਧੰਨਵਾਦ